ਕੀ ਹਾਲ ਹੈ ਜੀ?
ਆਪਾਂ ਇਹਦਾ ਘੱਟੋ ਘੱਟ 8-9 ਸਾਲ ਲੈਂਦੇ।
ਸੱਤ ਗੇੜੇ ਕੱਢ ਦੇ ਕਰਾ ਥਾਣੇ ਦੇ। ਕੱਢ ਦੇ ਸੱਤ ਗੇੜੇ ਥਾਣੇ ਦੇ ਫਟਾਫਟ। ਬਸ, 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 ਥੋੜੀ ਨਹੀਂ, ਬਹੁਤ ਹੈ। ਹਾਂ ਸਰ, ਕੀ ਮਾਮਲਾ ਸੀ, ਕੀ ਕਾਰਵਾਈ ਕੀਤੀ ਗਈ ਹੈ?
ਇਹ ਸਰ ਜੀ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਡੀਐਸਪੀ ਸਾਹਿਬ ਤਲਵੰਡੀ ਸਾਬੋ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰ ਸੀ, ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਸੀ। ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੁੱਲੋਖਾਰੀ ਦਾ ਰਹਿਣ ਵਾਲਾ ਹੈ, ਇਹਦੇ ਕੋਲੇ ਗੈਰ ਕਾਨੂੰਨੀ ਅਸਲਾ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਇਹਨੂੰ ਅਰੈਸਟ ਕਰਕੇ ਇਹਦੇ ਕੋਲੋਂ ਇੱਕ 32 ਦਾ ਦੇਸੀ ਪਿਸਟਲ ਤੇ ਦੋ ਰੌਂਦ ਜਿਹੜੇ ਜਿੰਦਾ ਬਰਾਮਦ ਕੀਤੇ ਨੇ ਜੀ।
ਸਰ, ਕਿੱਥੋਂ ਲਿਆਂਦਾ ਸੀ? ਕੋਈ ਇਹਦੀ ਜਾਂਚ ਕੀਤੀ ਜਾ ਰਹੀ ਹੈ ਕਿ ਮਨਸ਼ਾ ਕੀ ਸੀ ਇਹਦੀ?
ਹਾਂਜੀ ਸਰ ਜੀ, ਇਹ ਜਿੰਨਾ ਕਿ ਅਸੀਂ ਇਹਦੀ ਤਫਤੀਸ਼ ਹੁਣ ਤੱਕ ਕੀਤੀ ਹੈ, ਇਹਦੇ ਪਿੰਡ ਦਾ ਇੱਕ ਰਹਿਣ ਵਾਲਾ ਮੁੰਡਾ ਹੈ, ਉਹ ਤੋਂ ਇਹਨੂੰ ਵੈਪਨ ਲਿਆ ਸੀਗਾ ਤੇ ਇਹਨੇ ਐਮਪੀ ਤੋਂ ਮੰਗਾਇਆ ਸੀ ਵੈਪਨ। ਕਾਰਨ ਇਹ ਸੀਗਾ, ਇਹ ਇੱਕ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨ ਇਹਨੂੰ ਇਹ ਕੰਮ ਤੋਂ ਰੋਕਦੇ ਸੀ। ਇਹਨਾਂ ਦੀ ਆਪਸ 'ਚ ਲੜਾਈ ਵੀ ਹੋਈ ਸੀਗੀ, ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਲਈ ਆਪਣੇ ਕੋਲ ਲਿਆਂਦਾ ਸੀਗਾ ਜੀ।
ਤਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਨੇ?
ਹਾਂਜੀ, ਇਹ ਤੇ ਦੋ ਆਲਰੇਡੀ ਪਹਿਲਾਂ ਮੁਕੱਦਮੇ ਨੇ, ਕੈਂਟੀ ਦਾ ਮੁਕੱਦਮਾ ਦਰਜ ਹੈ, ਇੱਕ ਸ਼ਰਾਬ ਦਾ ਮੁਕੱਦਮਾ ਦਰਜ ਹੈ ਜੀ।
ਕੀ ਕਾਰਵਾਈ ਕੀਤੀ ਹੈ?
ਸਰ, ਇਹ ਤੇ ਅਸੀਂ 134 ਨੰਬਰ ਮੁਕੱਦਮਾ ਜਿਹੜਾ ਆਰਮਜ਼ ਐਕਟ ਤਹਿਤ ਦੇਤਾ, ਅਗਲੀ ਤਫਤੀਸ਼ ਜਾਰੀ ਹੈ। ਜਿੱਥੋਂ ਇਹਨੇ ਵੈਪਨ ਲਿਆਂਦਾ ਹੈ, ਜਿੱਥੇ ਜਿੱਥੇ ਵਰਤਿਆ, ਉਹ ਜੋ ਵੀ ਇਹਦੇ ਵਿੱਚ ਆਊਗਾ, ਉਹ ਅਗਲੀ ਤਫਤੀਸ਼ ਦੌਰਾਨ, ਫਰਦਰ ਤਫਤੀਸ਼ ਦੌਰਾਨ ਲਿਆਂਦਾ ਜਾਊਗਾ ਜੀ।
ਇਹਦੇ ਨਾਲ ਹੋਰ ਕੋਈ ਬੰਦੇ ਸ਼ਾਮਲ ਹੋ ਸਕਦੇ ਨੇ?
ਹਾਂਜੀ, ਹੋ ਸਕਦੇ ਜੀ ਅਗਲੀ ਤਫਤੀਸ਼ ਦੇ ਵਿੱਚ।